ਉਹ ਦੇਸੀ ਸ਼ੋਅ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਜਿੱਥੇ ਪੰਜਾਬੀ ਭਾਈਚਾਰੇ ਦੀ ਕਾਫੀ ਪਾਪੂਲੇਸ਼ਨ ਹੈ, ਉੱਥੋਂ ਜਿਹੜੇ ਜਾਂਦੇ ਸੀਗੇ ਵਿਦਿਆਰਥੀ, ਉਹ ਵੀ ਆਉਣੋਂ ਘਟ ਗਏ ਆ। ਉਹਦਾ ਕਾਰਨ ਕੀ ਆ, ਉਹ ਅੱਗੇ ਉਹਦਾ ਅਸਰ ਕੀ ਪਵੇਗਾ, ਇਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਫਿਰ ਆਪਾਂ ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਜੀ, MP Khadur ਸਾਹਿਬ ਤੋਂ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਆ, ਉਹਨਾਂ ਨੂੰ ਪੈਰੋਲ ਮਿਲਣ ਜਾਂ ਨਾ ਮਿਲਣ ਬਾਰੇ ਆਪਾਂ ਚਰਚਾ ਕਰਾਂਗੇ। ਔਰ ਉਸ ਤੋਂ ਉਪਰੰਤ ਅੱਜ 24 ਤਰੀਕ ਹੈ, ਬਠਿੰਡਾ ਦੇ ਵਿੱਚ ਪੱਤਰਕਾਰਾਂ ਨੇ ਇਕੱਠੇ ਹੋ ਕੇ ਜੋ ਜਲੂਸ ਕੱਢਿਆ ਸਰਕਾਰ ਦੇ ਵਿਰੁੱਧ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਕੈਨੇਡਾ ਜਾਂਦੇ ਜਿਹੜੇ ਵਿਦਿਆਰਥੀ ਆ, ਉਹਨਾਂ ਦੀ ਗਿਣਤੀ ਵਿੱਚ ਕਾਫੀ ਕਮੀ ਆਈ ਆ। ਉਹਦਾ ਕਾਰਨ ਪੰਜਾਬੀ ਤੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ 2022, 2023 ਤੇ 2024 ਦੇ ਵਿੱਚ, 25 ਵਿੱਚ ਵੀ ਭਾਰੀ ਕਮੀ ਆਈ ਆ। ਔਰ ਇਹਨਾਂ ਪੰਜਾਬੀ ਵਿਦਿਆਰਥੀਆਂ ਦਾ ਵੱਡਾ ਹਿੱਸਾ ਵੀ ਸ਼ਾਮਲ ਹੈ। ਇਮੀਗ੍ਰੇਸ਼ਨ ਜਿਹੜੇ ਰਿਫਿਊਜੀ ਆ, ਸਿਟੀਜ਼ਨਸ਼ਿਪ ਕੈਨੇਡਾ ਦੀ, ਜਿਹਨੂੰ IRCC ਵੀ ਕਹਿੰਦੇ ਆ, ਦੇ ਅੰਕੜਿਆਂ ਮੁਤਾਬਕ 2022 ਚ ਭਾਰਤੀ ਵਿਦਿਆਰਥੀਆਂ ਨੂੰ ਲਗਭਗ 2,25,835 ਸਟੱਡੀ ਪਰਮਿਟ ਜਾਰੀ ਕੀਤੇ ਗਏ ਸਨ ਕੈਨੇਡਾ ਸਰਕਾਰ ਵੱਲੋਂ। ਔਰ ਸਾਲ 2024 ਦੇ ਵਿੱਚ ਇੰਡੀਅਨ ਨੂੰ ਸਿਰਫ 1,88,255 ਤੇ 2025 ਦੇ ਵਿੱਚ ਜਿਹੜਾ ਉਹ 90,454 ਭਾਰਤੀਆਂ ਨੂੰ ਪੜ੍ਹਾਈ ਕਰਨ ਦੇ ਜਿਹੜੇ ਪਰਮਿਟ ਸੀ, ਉਹ ਦਿੱਤੇ ਗਏ। ਔਰ 2023 ਨਾਲੋਂ ਇਹ ਤੀਜੇ ਹਿੱਸੇ ਤੋਂ ਵੀ ਘੱਟ ਹੈ। ਜਿੰਨੇ 2023 ਵਿੱਚ ਵਿਦਿਆਰਥੀਆਂ ਨੂੰ ਪਰਮਿਟ ਮਿਲੇ ਸੀ, ਉਹਦੇ ਨਾਲੋਂ ਵੀ ਬਹੁਤ ਘੱਟ ਹੈ। ਔਰ 2023 ਚ 1,49,975 ਵਿਦਿਆਰਥੀਆਂ ਨੂੰ ਇਹਦੇ ਵਿੱਚ ਪੜ੍ਹਨ ਦੀ ਇਜਾਜ਼ਤ ਮਿਲੀ ਸੀ। ਔਰ ਇਹ ਜਿਹੜਾ ਗਿਰਾਵਟ ਇੰਨੀ ਆ ਰਹੀ ਆ, ਇਹਦਾ ਕਾਰਨ ਜਨਵਰੀ 2024 ਵਿੱਚ ਲਾਗੂ ਕੀਤੇ ਗਏ ਜਿਹੜੇ ਇਮੀਗ੍ਰੇਸ਼ਨ ਦੇ ਨਿਯਮ ਆ ਔਰ ਧੋਖਾਧੜੀ ਦੀ ਵੀ ਜਾਂਚ ਹੈ, ਵਿੱਤੀ ਜ਼ਰੂਰਤਾਂ ਵਿੱਚ ਵੀ ਵਾਧਾ ਹੋਇਆ ਔਰ ਭਾਰਤ ਕੈਨੇਡਾ ਵਿਚਕਾਰ ਜਿਹੜੇ ਪੋਲੀਟੀਕਲ ਤਣਾਅ ਵੀ ਬਣੇ ਰਹੇ, ਅਜੇ ਵੀ ਬਣੇ ਹੋਏ ਆ। ਔਰ ਭਾਰਤੀ ਵਿਦਿਆਰਥੀਆਂ ਵਿੱਚੋਂ 50 ਤੋਂ 60% ਹਿੱਸਾ ਜਿਹੜਾ ਉਹ ਹਮੇਸ਼ਾ ਹੀ ਪੰਜਾਬੀ ਵਿਦਿਆਰਥੀਆਂ ਦਾ ਹੁੰਦਾ ਆ। ਔਰ ਉਹਦੇ ਵਿੱਚ ਜਿਹੜੇ ਪੰਜਾਬੀ ਉੱਥੇ ਭਾਈਚਾਰੇ ਦੇ ਲੋਕ ਰਹਿੰਦੇ ਆ, ਉਹਨਾਂ ਦਾ ਕੈਨੇਡਾ ਦੇ ਸਰਬਪੱਖੀ ਵਿਕਾਸ ਵਿੱਚ ਬਹੁਤ ਵੱਡਾ ਹੱਥ ਹੈ। ਔਰ ਜਿਹੜੇ ਵਰਕ ਪਰਮਿਟ ਦੀ ਕਈਆਂ ਦੀ ਮਿਆਦ ਜਿਹੜੀ ਆ ਉਹ ਮੁੱਕ ਗਈ ਆ, ਉਹਦੇ ਕਾਰਨ ਉਹ ਵੀ ਵਿਦਿਆਰਥੀ ਜਿਹੜੇ ਵਾਪਸ ਆ ਰਹੇ ਆ। ਔਰ ਬਹੁਤ ਸਾਰੇ ਜਿਹੜੇ ਵਿਦਿਆਰਥੀ ਆ ਉਹ ਪੋਸਟ ਗ੍ਰੈਜੂਏਟ ਕਰਨ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਜਿਹੜਾ ਉਹ ਮਿਲ ਜਾਂਦਾ ਆ। ਔਰ ਆਮ ਤੌਰ ਦੇ ਉੱਤੇ 2024-25 ਚ ਨਵੇਂ ਨਿਯਮਾਂ, ਜਿਨ੍ਹਾਂ ਵਿੱਚ ਯੋਗਤਾ ਸੀਮਤ ਕਰਨਾ ਆਦਿ ਹੈ, ਉਹ ਵੀ ਘਟਣ ਵਾਲੇ ਵਿਦਿਆਰਥੀਆਂ ਦੀ ਇਹ ਗਿਣਤੀ ਵਿੱਚ ਇੱਕ ਕਾਰਨ ਹੈ। ਸੋ 2024 ਵਿੱਚ ਸਿਰਫ ਜਿਹੜਾ 25,580 ਵਿਦਿਆਰਥੀਆਂ ਨੂੰ ਪੀਆਰ ਮਿਲੀ ਸੀ ਅਤੇ 20,000 ਤੋਂ ਵੱਧ ਅੰਤਰਰਾਸ਼ਟਰੀ ਗ੍ਰੈਜੂਏਟ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਸੀ। ਔਰ ਇਹਦੇ ਅਨੁਸਾਰ ਜਿਹੜੇ ਲੋਕਾਂ ਦੇ, ਵਿਦਿਆਰਥੀਆਂ ਦੇ ਕੋਲ ਖਰਚ ਨਹੀਂ ਜਾਂ ਆਮਦਨ ਦੇ ਸਾਧਨ ਨਹੀਂ, ਉਹ ਵੀ ਉੱਥੋਂ ਆਪਣੇ ਆਪ ਆਉਣੇ ਸ਼ੁਰੂ ਕਰ ਦਿੰਦੇ ਆ। ਔਰ ਇਹਦਾ ਇੱਕ ਵੱਡਾ ਕਾਰਨ ਹੋਰ ਵੀ ਆ ਕਿ 2024-25 ਵਿੱਚ ਜਬਰੀ ਵਸੂਲੀ ਅਤੇ ਗੋਲਾਬਾਰੀ ਦਾ ਵਿੱਚ ਵਾਧਾ ਹੋਇਆ ਹੈ। ਤੁਸੀਂ ਹਰ ਰੋਜ਼ ਅਖਬਾਰਾਂ ਪੜ੍ਹਦੇ ਹੋਵੋਗੇ ਕਿ ਕੈਨੇਡਾ ਵਿੱਚ ਕਿਸੇ ਨਾ ਕਿਸੇ ਥਾਂ ਦੇ ਉੱਤੇ ਕੋਈ ਨਾ ਕੋਈ ਇਹੋ ਜਿਹਾ ਵਰਤਾਰਾ ਹੁੰਦਾ ਰਹਿੰਦਾ ਆ। ਔਰ ਅੱਜ ਵੀ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਮੁੰਡੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਮਤਲਬ ਇਹੋ ਜਿਹੀਆਂ ਗੱਲਾਂ ਜਿਹੜੀਆਂ ਉੱਥੇ ਬੀਤ ਜਾਣੀਆਂ ਆਮ ਜਿਹੀਆਂ ਅੱਜ ਹੋ ਗਈਆਂ। ਔਰ ਪੀਲ ਖੇਤਰ ਜਿਹੜਾ ਆ, ਉਹਦੇ 2024 ਦੇ ਵਿੱਚ 490, 25 ਚ 436 ਮਾਮਲੇ ਜਿਹੜੇ ਆ ਇਹੋ ਜਿਹੇ ਸਾਹਮਣੇ ਆਏ ਆ, ਔਰ ਜਿਨ੍ਹਾਂ ਵਿੱਚ ਬਿਸ਼ਨੋਈ ਗਰੋਹ ਵਰਗਿਆਂ ਵੱਲੋਂ ਕੀਤੀਆਂ ਹੱਤਿਆਵਾਂ ਅਤੇ ਵਸੂਲੀਆਂ ਦੇ ਅਪਰਾਧ ਵੀ ਸ਼ਾਮਲ ਹਨ। ਔਰ ਲੰਮੇ ਸਮੇਂ ਤੋਂ ਪੰਜਾਬੀ ਜਿਹੜੇ ਆ ਉਹ ਵੀ ਕੁਝ ਇਹੋ ਜਿਹੇ ਲੋਕਾਂ ਦੇ ਨਾਲ ਜੁੜ ਚੁੱਕੇ ਆ। ਔਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਜਾਂ ਇਹੋ ਜਿਹਾ law and order the situation ਪੈਦਾ ਹੁੰਦੀ ਹੈ, ਉਹਦੇ ਵਿੱਚ ਬਹੁਤ ਸਾਰੇ ਪੰਜਾਬੀਆਂ ਦਾ ਵੀ ਹੱਥ ਹੁੰਦਾ ਆ ਜਾਂ ਉਹ ਲੋਕ ਉੱਥੇ ਇਨਵੋਲਵ ਹੁੰਦੇ ਆ। ਹੁਣ ਕੈਨੇਡਾ ਸਰਕਾਰ ਨੇ ਜਿਹੜੀ ਪੋਲੀਟੀਕਲ ਅਸਾਈਲਮ ਪਹਿਲਾਂ ਦਿੰਦੇ ਹੁੰਦੇ ਸੀ, ਉਹਨੂੰ ਘਟਾ ਦਿੱਤਾ ਆ। ਉਹ ਅੱਗੇ ਨਾਲੋਂ ਬਹੁਤ ਘੱਟ ਲੋਕਾਂ ਨੂੰ ਪੋਲੀਟੀਕਲ ਜਿਹੜੀ ਅਸਾਈਲਮ ਆ, ਉਹ ਹੁਣ ਮਿਲ ਰਹੀ ਆ, ਅੱਗੇ ਵਾਲੀ ਹੁਣ ਗੱਲ ਨਹੀਂ ਰਹੀ। ਔਰ ਅੱਗੇ ਆਪਾਂ ਚੱਲਦੇ ਹਾਂ ਜੀ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਨੇ ਪਿਛਲੇ ਮੌਨਸੂਨ ਸੈਸ਼ਨ ਦੇ ਵਿੱਚ ਵੀ ਗੁਹਾਰ ਲਗਾਈ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦੇ ਲਈ ਪੈਰੋਲ ਦਿੱਤੀ ਜਾਵੇ, ਲੇਕਿਨ ਉਹ ਵੀ ਬੜੇ ਯਤਨਾਂ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਪੈਰੋਲ ਜਿਹੜੀ ਆ, ਉਹ ਮਿਲ ਨਹੀਂ ਸਕੀ। ਔਰ ਇਹ ਵੀ ਹਮਾਕਤ ਹੈ ਕਿ ਇੱਕ ਪਾਸੇ ਨਿਆਂਇਕ ਹਿਰਾਸਤ ਵਿੱਚ ਇੱਕ ਜਿਹੜਾ ਨਜ਼ਰਬੰਦ ਸੰਸਦ ਮੈਂਬਰ ਆ, ਰਾਸ਼ਿਦ ਇੰਜੀਨੀਅਰ, ਉਹ ਪਿਛਲੇ ਮੌਨਸੂਨ ਸੈਸ਼ਨ ਦੇ ਵਿੱਚ ਵੀ ਪਾਰਲੀਮੈਂਟ 'ਚ ਆ ਕੇ ਬੋਲਿਆ ਸੀ ਤੇ ਹੁਣ ਪਹਿਲਾਂ ਐਡਵਾਂਸ ਦੇ ਵਿੱਚ ਹੀ ਅਗਲੇ ਸੈਸ਼ਨ ਦੇ ਉਹਨੂੰ ਪੈਰੋਲ ਜਿਹੜੀ ਆ ਉਹ ਮਿਲ ਗਈ ਆ। ਲੇਕਿਨ ਹੁਣ ਦੇਖਣਾ ਇਹ ਆ ਵੀ ਇੰਨਾ ਵਿਤਕਰਾ ਕਿਉਂ ਕੀਤਾ ਜਾ ਰਿਹਾ? ਇੱਕ ਉਹੀ ਕੈਦੀ ਆ, ਉਹਨੂੰ ਪੈਰੋਲ ਨਹੀਂ ਮਿਲਦੀ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਲਈ, ਔਰ ਦੂਸਰੇ ਪਾਸੇ ਇੱਕ ਹੋਰ ਕੈਦੀ ਆ, ਉਹਨੂੰ ਪਿਛਲੇ ਸੈਸ਼ਨ ਵਿੱਚ ਵੀ ਪੈਰੋਲ ਮਿਲੀ ਸੀ ਔਰ ਇਸ ਸੈਸ਼ਨ ਵਿੱਚ ਉਹਨੂੰ ਫਿਰ ਦੁਬਾਰਾ ਐਡਵਾਂਸ ਵਿੱਚ ਜਿਹੜੀ ਆ ਪੈਰੋਲ ਮਿਲ ਗਈ ਆ, ਤਾਂ ਕਿ ਉਹ ਜਿਹੜਾ ਬਜਟ ਇਜਲਾਸ ਹੈ ਉਹਦੇ ਵਿੱਚ ਆਪਣਾ ਭਾਗ ਲੈ ਸਕੇ। ਹੁਣ ਇਹ ਜਿਹੜਾ ਸੰਸਦ ਮੈਂਬਰ ਹੈ ਰਾਸ਼ਿਦ ਇੰਜੀਨੀਅਰ, ਉਹ 2019 ਤੋਂ ਤਿਹਾੜ ਜੇਲ੍ਹ ਵਿੱਚ ਬੰਦ ਹੈ ਔਰ 24 ਦੀਆਂ ਲੋਕ ਸਭਾ ਚੋਣਾਂ ਵਿੱਚ ਬਾਰਾਮੂਲਾ ਸੀਟ ਤੋਂ ਔਰ ਉਮਰ ਅਬਦੁੱਲਾ ਨੂੰ ਉਹਨੇ ਹਰਾ ਕੇ ਚਿੱਤ ਕੀਤਾ ਸੀ। ਸੋ ਉਹਦੀ ਆਪਣੀ ਲੋਕਾਂ ਦੇ ਵਿੱਚ ਸੇ ਹੈਗੀ ਆ। ਔਰ ਮੈਂ ਸਮਝਦਾ ਹਾਂ ਜਿੰਨੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਪਸੰਦ ਕਰਦੇ ਆ, ਓਨਾ ਉਹ ਘੱਟੋ ਘੱਟ ਰਾਸ਼ਿਦ ਇੰਜੀਨੀਅਰ ਵਰਗੇ ਸੰਸਦ ਮੈਂਬਰਾਂ ਨੂੰ ਘੱਟ ਹੀ ਕਰਦੇ ਹੋਣਗੇ। ਖੈਰ, ਇਹਦੇ ਗੱਲ ਦੇ ਵਿੱਚ ਆਪਾਂ ਕਿਉਂ ਪੈਣਾ, ਲੇਕਿਨ ਇੱਥੇ ਇੱਕੋ ਗੱਲ ਪੁੱਛਣੀ ਬਣਦੀ ਆ ਕਿ ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ? ਔਰ ਦੂਸਰੇ ਪਾਸੇ ਇੱਕ ਹੋਰ ਜਿਹੜਾ ਕੈਦੀ ਆ, ਸੰਸਦ ਮੈਂਬਰ, ਉਹਨਾਂ ਨੂੰ ਹਰ ਇੱਕ ਸੈਸ਼ਨ ਅਟੈਂਡ ਕਰਨ ਦੇ ਲਈ ਪੈਰੋਲ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਹੁਣ ਅਗਲਾ ਜਿਹੜੀ ਗੱਲ ਆ, ਉਹ ਹੈ ਪੰਜਾਬ ਪੁਲਿਸ ਜਿਹੜੀ ਆ ਕੁਝ ਦਿਨਾਂ ਤੋਂ ਪੰਜਾਬ ਦਾ ਚੱਪਾ ਚੱਪਾ ਫਰੋਲ ਰਹੀ ਆ। ਕੁਝ ਪੁਲਿਸ ਮੁਕਾਬਲੇ ਵੀ ਹੋਏ ਔਰ ਬਹੁਤ ਸਾਰੇ ਲੋਕਾਂ ਨੂੰ ਫੜਿਆ ਵੀ ਗਿਆ, ਲੇਕਿਨ ਇਹਦੇ ਬਾਵਜੂਦ ਵੀ ਅਜੇ ਤੱਕ 71 ਭਗੌੜੇ ਜਿਹੜੇ ਆ ਉਹ ਫੋਰਨ ਕੰਟਰੀ ਵਿੱਚ ਹੈ ਔਰ 27 ਭਗੌੜਿਆਂ ਨੂੰ ਇੱਥੇ ਵਾਪਸ ਲਿਆਂਦਾ ਗਿਆ ਔਰ 203 ਭਗੌੜੇ ਜਿਹੜੇ ਆ ਉਹ ਭਾਰਤ ਵਿੱਚ ਲਿਆਣ ਕੇ ਉਹਨਾਂ ਨੇ ਭਾਰਤ, ਇਸ ਪੂਰੇ ਇੰਡੀਆ ਵਿੱਚ ਕਿਤੇ ਨਾ ਕਿਤੇ ਲੱਗੇ ਹੋਏ ਆ ਔਰ ਰਹਿ ਗਏ ਆ, ਤੇ ਉਹਨੂੰ ਗ੍ਰਿਫਤਾਰ ਕਰਨ ਦੇ ਲਈ ਵੀ ਪੰਜਾਬ ਪੁਲਿਸ ਕਾਫੀ ਜੱਦੋਜਹਿਦ ਕਰ ਰਹੀ ਆ। ਹੁਣ ਅਗਲਾ ਤੇ ਲਾਸਟ ਜਿਹੜੀ ਚਰਚਾ ਆ ਜਿਸ ਵਿਸ਼ੇ ਦੇ ਉੱਤੇ, ਤੁਹਾਨੂੰ ਯਾਦ ਹੋਣਾ ਆ ਕਿ ਕੁਝ ਦਿਨ ਪਹਿਲਾਂ ਕਿਸੇ ਪੱਤਰਕਾਰ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਗੱਲ ਪੁੱਛ ਲਈ ਕਿ ਜਦੋਂ ਤੁਸੀਂ ਇੱਥੇ ਨਹੀਂ ਹੁੰਦੇ, ਉਸ ਵਕਤ ਇਹ ਹੈਲੀਕਾਪਟਰ ਨੂੰ ਕੌਣ ਸੰਭਾਲਦਾ ਆ, ਕੌਣ ਚਲਾਉਂਦਾ ਆ? ਔਰ ਇੰਨਾ ਪੁੱਛਣ ਦੇ ਨਾਲ ਸੀਐਮ ਸਾਹਿਬ ਇੰਨੇ ਨਾਰਾਜ਼ ਹੋਏ ਕਿ 10 ਪੱਤਰਕਾਰਾਂ ਦੇ ਕਨੈਕਸ਼ਨ ਹੀ ਕਟਵਾ ਦਿੱਤੇ, ਸੋਸ਼ਲ ਮੀਡੀਆ ਦੇ ਕਨੈਕਸ਼ਨ ਕਟਵਾ ਦਿੱਤੇ ਔਰ ਉਹਨਾਂ ਦੇ ਚੈਨਲਾਂ ਦੇ ਕਨੈਕਸ਼ਨ ਕਟਵਾ ਦਿੱਤੇ। ਅਸੀਂ ਸਮਝਦੇ ਹਾਂ ਕਿ ਕੋਈ ਬਹੁਤ ਵੱਡੀ ਸਿਆਣਪ ਨਹੀਂ। ਇਹਦੇ ਉੱਪਰ ਬਹੁਤ ਸਾਰੇ ਪੱਤਰਕਾਰਾਂ ਦੇ ਰੁਜ਼ਗਾਰ ਵੀ ਚੱਲਦੇ ਆ। ਇੱਕ ਪਾਸੇ ਰੁਜ਼ਗਾਰ ਦੇਣਾ ਕੀ, ਦੂਸਰੇ ਪਾਸੇ ਤੁਸੀਂ ਉਹਨਾਂ ਦੇ ਰੁਜ਼ਗਾਰ ਨੂੰ ਖਤਮ ਕਰ ਰਹੇ ਹੋ। ਇਸੇ ਲਈ ਅੱਜ ਬਠਿੰਡਾ ਦੇ ਵਿੱਚ ਬੜਾ ਭਾਰੀ ਰੋਸ ਜਲੂਸ ਨਿਕਲਿਆ ਪੱਤਰਕਾਰਾਂ ਦੇ ਹੱਕ ਵਿੱਚ ਔਰ ਉਹਨਾਂ ਨੇ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਜਿਹੜੇ ਪੱਤਰਕਾਰਾਂ ਦੇ ਅਕਾਊਂਟ ਬੰਦ ਕੀਤੇ ਆ, ਉਹਨਾਂ ਨੂੰ ਵਾਪਸ ਦਵਾਏ ਜਾਣ, ਤਾਂ ਕਿ ਉਹਨਾਂ ਦਾ ਰੋਜੀ ਰੋਟੀ ਦਾ ਜਿਹੜਾ ਮਸਲਾ ਆ, ਜਿਹਦੇ ਨਾਲ ਉਹ ਜਿਸ ਲਈ ਕੰਮ ਕਰਦੇ ਆ, ਉਹ ਹੱਲ ਹੋ ਸਕੇ। Thank you very much.